ਇੱਕ ਵਾਰ Guru Nanak Dev Ji ਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚ ਪੁੱਜੇ, ਜਿਸ ਦਾ ਨਾਂ ਸੀ ਤੁਲੰਬਾ। ਇਹ ਪਿੰਡ ਹੁਣ ਪਾਕਿਸਤਾਨ ਦੇ ਜ਼ਿਲ੍ਹੇ ਮੁਲਤਾਨ ਵਿੱਚ ਹੈ। ਉੱਥੇ ਇੱਕ ਬੜਾ ਵੱਡਾ ਠੱਗ ਰਹਿੰਦਾ ਸੀ, ਜਿਸ ਦਾ ਨਾਂ ਸੀ ਸੱਜਣ। ਉਸਨੇ ਸ਼ਹਿਰ ਤੋਂ ਹਟਵੀਂ ਇੱਕ ਵੱਡੀ ਸਾਰੀ ਸਰਾਂ ਬਣਾਈ ਸੀਗੀ, ਜਿਸ ਦੇ ਵਿੱਚ ਆਏ ਗਏ ਰਾਹੀਆਂ ਨੂੰ ਉਹ ਰੱਖਦਾ, ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀ। ਸੱਜਣ ਸਾਧੂਆਂ ਫਕੀਰਾਂ ਵਾਲੇ ਕੱਪੜੇ ਪਾਉਂਦਾ ਸੀ। ਜਿਹੜਾ ਮੁਸਾਫਰ ਆਵੇ, ਉਸਦੀ ਬੜੀ ਸੇਵਾ ਕਰਦਾ ਹੁੰਦਾ ਸੀ। ਚੰਗਾ ਖਾਣ ਨੂੰ ਦਿੰਦਾ ਸੀ, ਸੌਣ ਲਈ ਚੰਗਾ ਮੰਜਾ ਬਿਸਤਰਾ ਦਿੰਦਾ ਸੀ। ਜਦੋਂ ਮੁਸਾਫਿਰ ਸੌਂ ਜਾਂਦਾ ਸੀ ਤਾਂ ਸੱਜਣ ਅਤੇ ਉਹਦੇ ਸਾਥੀ ਮਿਲ ਕੇ ਮੁਸਾਫਰ ਨੂੰ ਮਾਰ ਦਿੰਦੇ ਤੇ ਉਹਦਾ ਸਾਰਾ ਧਨ ਲੁੱਟ ਲੈਂਦੇ। ਪਰ ਬਾਹਰੋਂ ਲੋਕ ਉਸ ਦੀ ਬੜੀ ਸਿਫਤ ਸੀ, ਮਤਲਬ ਸਾਰੇ ਉਹਨੂੰ ਕਹਿੰਦੇ ਸੀ ਕਿ ਬੜਾ ਚੰਗਾ। ਲੋਕ ਉਸ ਨੂੰ ਰੱਬ ਦਾ ਪਿਆਰਾ ਤੇ ਲੋਕਾਂ ਦਾ ਭਲਾ ਕਰਨ ਵਾਲਾ ਸਮਝਦੇ ਸਨ। Guru Nanak Dev Ji ਇਹੋ ਜਿਹੇ ਭੈੜੇ ਬੰਦਿਆਂ ਦਾ ਸੁਧਾਰ ਕਰਨ ਲਈ ਭੈੜੇ ਬੰਦਿਆਂ ਦਾ Guru Nanak Dev Ji ਨੇ ਅਵਤਾਰ ਲਿਆ ਸੀ। ਗੁਰੂ ਜੀ ਦੀ ਹਿੰਮਤ ਸੀ ਕਿ।